ਗੁਰਦਾਸ ਸਿੰਘ ਐਂਡ ਫਰਨੇਵਾਲੀ ਐਕਸਟੀਅਰਨੈਸ਼ਨ ਮਾਰਕੀਟ ਬੈਂਕੋਕਸਾ ਇਹ ਮੈਨੂੰ ਪਿਛਲੇ ਕੋਈ 8-10 ਸਾਲ ਤੋਂ ਗੋਡਨ ਤਕਲੀਫ ਸੀ ਤੋਂ ਜਿਹੜਾ ਮੈਂ ਬਹੁਤ ਸਾਰੇ ਹਸਪੀਟਲਾਂ ਦਿਖਾਇਆ ਤਾਂ ਉਹਨਾਂ ਮੈਨੂੰ ਗੋਡੇ ਚੇਂਜ ਕਰਨ ਦਾ ਅਸਸਵਾ ਦਿੱਤੀ ਮੈਂ ਇਹਨਾਂ ਦਾ ਸ਼ਾਫਾ ਦਾ ਅਰੇ ਮੈਂ ਇਹਨਾਂ ਕੋਲ ਰਿਟਰੀਟ ਮੈਂ ਗਿਆ ਤੇ ਮੇਰਾ ਘੱਟ 1 ਸਾਲ ਦੇ ਵਿੱਚ ਮੇਰੇ ਦੋਨੋਂ ਗੋਡੇ ਬਿਲਕੁਲ ਸਹੀ ਐਸ ਕਰੇ ਮੈਨੂੰ ਕੋਈ ਪ੍ਰੋਬਲਮ ਨਹੀਂ ਕੋਈ ਦਵਾਈ ਕੋਟਾ ਦੀ ਚੱਲਦੀ ਵੀ ਨਹੀਂ ਇਹ ਦੋਸਾਂ ਦਵਾਈਆਂ ਤੋਂ ਬਾਅਦ ਮੇਰੀ ਬੋਡੀ ਦਰਨ ਨਹੀਂ ਹੋਈ। ਹੁਣ ਇਸ ਤੋਂ ਬਾਅਦ ਮੈਨੂੰ ਪਿਛਲੇ ਕੋਈ 7 ਸਾਲ ਤੋਂ ਜ਼ਖਾਮ ਭੁਮੈਨਾ ਪੀੜਤ ਸੀ ਕਿ ਮੈਂ ਕਈ ਵਾਰੀ ਸਾਰੀ ਸਾਰੀ ਰਾਤ ਬੈ ਕੇ ਘੱਟ ਦਾ ਨਕਸਰੀ ਪਾੜੀ ਚੱਡ ਜਾਂਦਾ ਨੱਕ ਬੰਦ ਹੋ ਜਾਂਦਾ ਤੇ ਉਟੀ ਵੈਨ ਵਗੈਰਾ ਕੋਈ ਕਸ਼ੀ ਦਾ ਜਲਸਦਾ। ਤੇ ਹੁਣ ਮੈਂ ਕੋਈ 3 ਮਹੀਨੇ ਤੋਂ ਇਹਨਾਂ ਦੀ ਦਵਾਈ ਵਰਤ ਲਿਆ ਮੈਨੂੰ ਗਰਮੀ ਕੋਈ ਸਤਾਉਂਦੀ ਕੋਈ ਤਕਲੀਫ ਨਹੀਂ ਕੋਈ ਖਾਂਸੀ ਨਹੀਂ ਕੋਈ ਮੈਨੂੰ ਕੋਈ ਇਹ ਸਹੀ ਪਰਮਾਨੈਂਟ ਐਫਨੀ ਮੇਰੀ ਨਾ ਕੋਲ ਇੱਕ ਦੀ ਕੁੰਵੈਂਸ ਆ ਗਈ ਹੈ ਕਮਲ ਗਾਇਰ ਸਤਿਗ੍ਰਾਮ ਜੀਦਨਲ ਮੈਨੂੰ ਤਕਰੀਬਨ ਕੋਈ 75 ਪੈਸੇ ਆਰਾਮ ਹੈ ਲੋਕਰਾਮ ਅਜਮਾ ਕੇ ਦਵਾਈ ਨੇ ਮੁੱਕ ਕੇ ਚ ਗਿਆ ਸ਼ਾਮ ਮੇਂ ਮੈਨੂੰ ਉਹ ਦਵਾਈ ਬਚੀ ਹੈ ਇਹ ਆਪੇ ਮੈਨੂੰ ਕਾ ਐਸ ਹੋ ਰਿਹਾ ਹੈ ਬਹੁਤ ਵਧੀਆ ਲੱਗਿਆ ਡਾਕਟਰ ਸ਼ਬਦਾਨਾ